ਤਖਤ ਤੇ ਬਿਰਾਜਮਾਨ ਦਸਾਂ ਪਾਤਸ਼ਾਹਾਂ ਦੀ ਜਗਦੀ ਜੋਤ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਇਹਨਾਂ ਦੇ ਪਾਵਨ ਚਰਨਾਂ ਸੀਸ ਝੁਕਾ ਕੇ ਆਪਾਂ ਆਪਣੀ ਰਸਨਾ ਨੂੰ ਪਵਿੱਤਰ ਕਰੀਏ। ਬਾਜਾਂ ਵਾਲੇ ਸਤਿਗੁਰਾਂ ਦਾ ਬਖਸ਼ਿਸ਼ ਕੀਤਾ ਹੋਇਆ ਫਤਿਹ ਦਾ ਨਾਅਰਾ ਬੁਲੰਦ ਕਰੀਏ। ਸਾਰੀਆਂ ਗੁਰ ਸੰਗਤਾਂ ਦਿਓ ਪਿਆਰ ਦਾ ਸਬੂਤ, ਗੱਜ ਵੱਜ ਕੇ ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਗੁਰ ਸੰਗਤ ਬੋਲੋ, ਸਤਿਨਾਮ ਸ਼੍ਰੀ ਵਾਹਿਗੁਰੂ। ਸਵਾਮੀ ਜੀ ਆਪਣੇ ਦਰਮਿਆਨ ਪਹੁੰਚ ਚੁੱਕੇ ਨੇ ਤੇ ਆਉਣ ਸਾਰ ਆਪਣੇ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਦੇ ਨੇ। ਚਰਨ ਧੂੜ ਸੇਵਕ ਜਥੇ ਨੂੰ ਨਿਵਾਜਿਆ, ਤਿੰਨ ਲੋਕ ਦਾ ਅਸ਼ੀਰਵਾਦ ਬਖਸ਼ਿਸ਼ ਕੀਤਾ ਹੈ। ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ ਬਈ ਸਵਾਮੀ ਜੀਆਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ, ਚੜ੍ਹਦੀ ਕਲਾ ਵਾਲਾ ਜੀਵਨ, ਦੇਹ ਅਰੋਗਤਾ, ਲੰਮੀ ਆਰਜ਼ੂ ਸਵਾਮੀ ਜੀਆਂ ਨੂੰ ਬਖਸ਼ਿਸ਼ ਕਰਨ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਮਰ ਕਥਾ ਕਰਨ ਦੇ ਖੁੱਲ੍ਹੇ ਅਨੁਭਵ ਅਕਾਲ ਪੁਰਖ ਵਾਹਿਗੁਰੂ ਬਖਸ਼ਿਸ਼ ਕਰਨ। ਹੋਲੇ ਮਹੱਲੇ ਦੀਆਂ ਸਾਰੀਆਂ ਗੁਰ ਸੰਗਤਾਂ ਨੂੰ ਲੱਖ ਲੱਖ ਵਾਰ ਮੁਬਾਰਕਬਾਦ, ਵਧਾਈਆਂ ਪ੍ਰਵਾਨ ਕਰਿਓ। ਆਓ ਬੇਨਤੀ ਕਰਾਂ, ਹੁਕਮ ਹੋਇਆ ਇੱਕ ਕਵਿਤਾ ਤੁਹਾਡੇ ਚਰਨਾਂ 'ਚ ਹੋਰ ਕਹੀਏ। ਆਪਾਂ ਭਾਗਾਂ ਵਾਲੇ ਆਂ ਜੋ ਅੱਜ ਤਖਤ ਤੋਂ ਸਨਮੁਖ ਸਤਿਗੁਰਾਂ ਦੇ ਮੁਖਾਰਬਿੰਦ ਤੋਂ ਅਮਰ ਕਥਾ ਸਰਵਣ ਕਰਾਂਗੇ, ਜਿਹੜਾ ਇੱਕ ਇੱਕ ਸ਼ਬਦ ਸਾਨੂੰ ਮੁਕਤੀ ਦੇਣ ਵਾਲਾ ਹੈ। ਪਰ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰੀਏ, ਕਵਿਤਾ ਇਹਨਾਂ ਦੇ ਚਰਨਾਂ 'ਚ ਕਹਿਣੀ ਹੈ ਸਵਾਮੀ ਜੀ ਨੂੰ ਸਮਰਪਿਤ ਹੋ ਕੇ, ਬਈ ਸੱਚੇ ਪਾਤਸ਼ਾਹ, ਅਸੀਂ ਮਾੜੇ ਆਂ, ਚੰਗੇ ਆਂ, ਹਾਂ ਤੇਰੇ ਦਰ ਦੇ ਸੇਵਾਦਾਰ। ਸੱਚੇ ਪਾਤਸ਼ਾਹ, ਸਾਨੂੰ ਆਪਣੇ ਬਣਾ ਕੇ ਰੱਖਿਓ, ਚਰਨਾਂ ਨਾਲ ਲਾ ਕੇ, ਤੇਰੇ ਦੁਆਰੇ ਤੋਂ ਹੋਰ ਨਹੀਂ ਕੁਛ ਮੰਗਦੇ। ਗੁਰਬਾਣੀ ਦਾ ਫਰਮਾਨ ਹੈ, ਰਾਜ ਨਾ ਚਾਹੂੰ, ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾਰੇ। ਸੱਚੇ ਪਾਤਸ਼ਾਹ, ਤੇਰੇ ਚਰਨਾਂ 'ਚ ਬੇਨਤੀ ਕਰਦੇ ਆਂ, ਔਗਣ ਚਿਤਾਰਾਂ ਨੂੰ, ਨਾ ਚਿਤਾਰਦੇ ਹੋਏ ਔਗਣਾਂ ਨੂੰ ਚਰਨਾਂ 'ਚ ਲਾ ਕੇ ਰੱਖ ਲਿਓ, ਤੇਰੇ ਦੁਆਰੇ ਤੋਂ ਹੋਰ ਕੋਈ ਮੰਗ ਨਹੀਂ ਕਰਦੇ। ਸਮਾਂ ਪਹਿਲਾਂ ਹੀ ਬਹੁਤਾ ਹੋ ਗਿਆ ਤੇ ਕਵਿਤਾ ਰਾਹੀਂ ਲੈਕਚਰ ਤੁਸੀਂ ਆਪ ਹੀ ਕਰ ਰਹੇ ਹੋ। ਇੱਕ ਇੱਕ ਸ਼ਬਦ ਸਾਖੀ ਕਵਿਤਾ ਰਾਹੀਂ ਸਵਾਮੀ ਜੀ ਨੂੰ ਸਮਰਪਿਤ ਹੋ ਕੇ ਚਰਨਾਂ 'ਚ ਬੇਨਤੀ ਕਰੀਏ ਬਈ ਸਾਨੂੰ ਆਪਣੇ ਬਣਾ ਕੇ ਰੱਖੀਂ ਚਰਨਾਂ 'ਚ ਲਾ ਕੇ, ਇਹੀ ਇੱਕ ਅਰਜ਼ੋਈ ਹੈ, ਤੇਰੇ ਦੁਆਰੇ ਤੋਂ ਹੋਰ ਕੋਈ ਮੰਗ ਨਹੀਂ। ਆਓ ਮਹਾਰਾਜ ਦੇ ਚਰਨਾਂ 'ਚ ਬੇਨਤੀ, ਇਉਂ ਸੁਣੋ।
ਪਹਿਲਾਂ ਦੋਵੇਂ ਹੱਥ ਜੋੜ ਸੀਸ ਚਰਨੀਂ ਨਿਵਾਵਾਂ, ਧੂੜੀ ਗੁਰ ਚਰਨਾਂ ਦੀ ਚੁੱਕ ਮਸਤਕ ਲਾਵਾਂ। ਕਰੋ ਕਿਰਪਾ ਸੁਆਮੀ, ਸਦਾ ਗੁਣ ਤੇਰੇ ਗਾਵਾਂ। ਮਾਫ ਕਰ ਦੀਜੇ ਗਲਤੀ ਹੈ ਕੋਈ ਮਾਲਕਾ, ਰੱਖੀਂ ਚਰਨਾਂ ਨਾਲ ਲਾਕੇ, ਰੱਖੀਂ ਆਪਣੇ ਬਣਾ ਕੇ ਅਰਜੋਈ ਮਾਲਕਾ, ਰੱਖੀਂ ਚਰਨਾਂ ਨਾਲ ਲਾਕੇ।
ਤੁਹਾਡੇ ਮੁਖੜੇ ਦਾ ਨੂਰ ਸਾਨੂੰ ਲੱਗਦਾ ਪਿਆਰਾ, ਕਰ ਦਰਸ਼ ਤੁਸਾਂ ਦੇ ਮਿਲੇ ਵੱਖਰਾ ਨਜ਼ਾਰਾ। ਸਾਡੇ ਟੁੱਟੇ ਹੋਏ ਦਿਲਾਂ ਦਾ ਇੱਕ ਤੂੰ ਹੀ ਐ ਸਹਾਰਾ। ਸਾਡਾ ਤੇਰੇ ਬਿਨਾਂ, ਸਾਡਾ ਤੇਰੇ ਬਿਨਾਂ ਜੱਗ ਤੇ ਨਾ ਕੋਈ ਮਾਲਕਾ, ਰੱਖੀਂ ਚਰਨਾਂ ਨਾਲ ਲਾਕੇ, ਰੱਖੀਂ ਆਪਣੇ ਬਣਾ ਕੇ ਅਰਜੋਈ ਮਾਲਕਾ, ਰੱਖੀਂ ਚਰਨਾਂ ਨਾਲ ਲਾਕੇ।
ਉਹ ਜਿਵੇਂ ਚੰਦ ਤੇ ਚਕੋਰ, ਜਿਵੇਂ ਬੱਦਲ ਤੇ ਮੋਰ, ਜਿਵੇਂ ਮਛਲੀ ਤੇ ਪਾਣੀ, ਜਿਵੇਂ ਗਰਬਾ ਤੇ ਡੋਰ। ਸਵਾਂਤੀ ਬੂੰਦ ਨੂੰ ਪਪੀਹਾ ਹੈ ਮਚਾਉਂਦਾ ਜਿਵੇਂ ਸ਼ੋਰ। ਪੀਆ ਪੀਆ ਕਹਿ ਕੇ ਜਾਵਾਂ ਬੈਠੀ ਰੋਈ ਮਾਲਕਾ, ਰੱਖੀਂ ਚਰਨਾਂ ਨਾਲ ਲਾਕੇ, ਰੱਖੀਂ ਆਪਣੇ ਬਣਾ ਕੇ ਅਰਜੋਈ ਮਾਲਕਾ, ਰੱਖੀਂ ਚਰਨਾਂ ਨਾਲ ਲਾਕੇ।
ਓਏ ਕੁੱਲ ਦੁਨੀਆ ਤੋਂ ਸੋਹਣਾ, ਐਸਾ ਰੂਪ ਮਨ ਮੋਹਣਾ, ਤੇਰੇ ਜਿਹਾ ਨਾ ਕੋਈ ਹੋਰ ਸਾਰੇ ਜੱਗ ਵਿੱਚ ਹੋਣਾ। ਕਦੇ ਮੁੱਖ ਨਾ ਤੂੰ ਮੋੜੀਂ, ਪੱਲੇ ਪੈ ਜੂ ਸਾਡੇ ਰੋਣਾ। ਤੇਰੇ ਦਰ ਬਾਝੋਂ, ਤੇਰੇ ਦਰ ਬਾਝੋਂ ਮਿਲਣੀ ਨਾ ਢੋਈ ਮਾਲਕਾ, ਰੱਖੀਂ ਚਰਨਾਂ ਨਾਲ ਲਾਕੇ, ਰੱਖੀਂ ਆਪਣੇ ਬਣਾ ਕੇ ਅਰਜੋਈ ਮਾਲਕਾ, ਰੱਖੀਂ ਚਰਨਾਂ ਨਾਲ ਲਾਕੇ।
ਉਹ ਰਹਿੰਦੇ ਤਰਸਦੇ ਨੈਣ ਤੇਰੀ ਦੀਦ ਦੇ ਪਿਆਸੇ, ਰਹਿੰਦੇ ਤਰਸਦੇ ਨੈਣ ਤੇਰੀ ਦੀਦ ਦੇ ਪਿਆਸੇ। ਤੁਹਾਡੇ ਬਿਨਾਂ ਸਾਨੂੰ ਹੋਰ ਕਿਸੇ ਦੇਣੇ ਨੀ ਦਿਲਾਸੇ। ਪਾ ਦੇ ਬੰਦਗੀ ਦੀ ਖੈਰ, ਮੁੜ ਜਾਈਏ ਨਾ ਨਿਰਾਸ਼ੇ। ਭਰੋ ਜ਼ਿੰਦਗੀ 'ਚ, ਭਰੋ ਜ਼ਿੰਦਗੀ ਚ ਮੇਰੀ ਖੁਸ਼ਬੋਈ ਮਾਲਕਾ, ਰੱਖੀਂ ਚਰਨਾਂ ਨਾਲ ਲਾਕੇ, ਰੱਖੀਂ ਆਪਣੇ ਬਣਾ ਕੇ ਅਰਜੋਈ ਮਾਲਕਾ, ਰੱਖੀਂ ਚਰਨਾਂ ਨਾਲ ਲਾਕੇ।
ਓ ਸਾਰੇ ਜੱਗ ਵਿੱਚੋਂ ਦਾਤਾ ਥੋਡੀ ਜੋਤ ਹੈ ਨਿਰਾਲੀ, ਸਾਰੇ ਛੱਡ ਕੇ ਦੁਆਰੇ ਬਣੇ ਦਰ ਦੇ ਸਵਾਲੀ। ਇੱਕੋ ਅਰਜ਼ ਅਸਾਂ ਦੀ, ਝੋਲੀ ਭਰ ਦਿਓ ਖਾਲੀ, ਤਾਈਓ ਸੰਗਤ ਦੁਆਰੇ ਤੇ ਖਲੋਈ ਮਾਲਕਾ, ਰੱਖੀਂ ਚਰਨਾਂ ਨਾਲ ਲਾਕੇ, ਰੱਖੀਂ ਆਪਣੇ ਬਣਾ ਕੇ ਅਰਜੋਈ ਮਾਲਕਾ, ਰੱਖੀਂ ਚਰਨਾਂ ਨਾਲ ਲਾਕੇ।
ਓ ਸਾਰੀ ਦੁਨੀਆ ਤੋਂ ਉੱਚਾ ਤੇਰਾ ਝਾਂਡੇ ਦਰਬਾਰ, ਸਾਰੀ ਦੁਨੀਆ ਤੋਂ ਉੱਚਾ ਤੇਰਾ ਝਾਂਡੇ ਦਰਬਾਰ, ਜਿੱਥੇ ਚਾਰੇ ਵਰਨਾਂ ਨੂੰ ਸਾਂਝਾ ਹੁੰਦਾ ਪ੍ਰਚਾਰ, ਸਾਨੂੰ ਦਰ ਦੇ ਬਣਾ ਕੇ ਸਦਾ ਰੱਖੀਂ ਸੇਵਾਦਾਰ। ਤੇਰੇ ਦਰ ਜਿਹਾ, ਤੇਰੇ ਦਰ ਜਿਹਾ ਦਰ ਨਹੀਂਓ ਕੋਈ ਮਾਲਕਾ, ਰੱਖੀਂ ਚਰਨਾਂ ਨਾਲ ਲਾਕੇ, ਰੱਖੀਂ ਆਪਣੇ ਬਣਾ ਕੇ ਅਰਜੋਈ ਮਾਲਕਾ, ਰੱਖੀਂ ਚਰਨਾਂ ਨਾਲ ਲਾਕੇ।
ਚੰਦ ਸਿਉਂ ਭਨੋੜ ਨੂੰ ਤੂੰ ਸੁਆਮੀ ਆਪਣਾ ਬਣਾ ਲੈ, ਖੁਸ਼ ਹੋ ਕੇ ਉਹਦੇ ਕੋਲੋਂ ਨੂਰੀ ਕਵਿਤਾ ਲਿਖਾ ਲੈ। ਗਿੰਨੂ ਗੋਲਡੀ ਦੇ ਕੋਲੋਂ ਯਸ਼ ਆਪਣਾ ਕਰਾ ਲੈ। ਏਦੂੰ ਬਿਨਾਂ ਸਾਡੀ ਮੰਗ ਨਹੀਂ ਕੋਈ ਮਾਲਕਾ, ਰੱਖੀਂ ਚਰਨਾਂ ਨਾਲ ਲਾਕੇ, ਰੱਖੀਂ ਆਪਣੇ ਬਣਾ ਕੇ ਅਰਜੋਈ ਮਾਲਕਾ, ਰੱਖੀਂ ਚਰਨਾਂ ਨਾਲ ਲਾਕੇ।
ਸਾਰੀ ਗੁਰ ਸੰਗਤ ਬੋਲੋ, ਸਤਿਨਾਮ ਸ਼੍ਰੀ ਵਾਹਿਗੁਰੂ।